ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਰਨਲ ਪਰਿਵਾਰ ਦੀ, ਜੋ ਕਿ ਬਈ ਕੱਲ ਉਹਨਾਂ ਦੀ ਮੁਲਾਕਾਤ ਹੋਈ ਹੈ ਰਾਜਨਾਥ ਮੰਤਰੀ, ਰੱਖਿਆ ਮੰਤਰੀ, ਤਾਂ ਉਹਨਾਂ ਨੂੰ ਸਾਰੀ ਆਪਣੀ ਹੱਡਬੀਤੀ ਦੱਸੀ ਗਈ ਆ ਵੀ ਤੇਰਾਂ ਤਰੀਕ ਦੀ ਇਹ ਘਟਨਾ ਸੀ, ਜਿਸ ਦਿਨ ਕਰਨਲ ਨੂੰ ਤੇ ਉਸਦੇ ਮੁੰਡੇ ਨੂੰ ਦੋਨਾਂ ਨੂੰ ਕੁੱਟਿਆ ਜਾਂਦਾ। ਪਟਿਆਲਾ ਦੀ ਜਿਹੜਾ ਢਾਬਾ ਹੈਗਾ ਸਾਹਮਣੇ, ਉੱਥੇ ਜੋ ਰਜਿੰਦਰਾ ਹਸਪੀਟਲ ਆ, ਉੱਥੇ ਇੱਕ ਢਾਬਾ ਤੇ ਉੱਥੇ ਇਹ ਘਟਨਾ ਵਾਪਰਦੀ ਆ। ਤਾਂ ਵੀਡੀਓ ਆਡੀਓ ਲੋਕਾਂ ਨੇ ਸਾਰੀਆਂ ਸੁਣ ਹੀ ਲਈਆਂ, ਕਿਉਂਕਿ ਜਿੱਥੇ ਇਹਨਾਂ ਨੇ ਗਲਤੀ ਵੀ ਮੰਨੀ ਆਪਣੀ ਆ ਕੇ, ਤੇ ਉਹ ਆਡੀਓ ਤੇ ਵੀਡੀਓ ਇਹ ਕੋਰਟ ਦੇ ਵਿੱਚ ਰੱਖੀਆਂ ਗਈਆਂ। ਤਾਂ ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ, ਕਿਉਂਕਿ ਰਾਜਨਾਥ ਰੱਖਿਆ ਮੰਤਰੀ ਨੂੰ ਸਾਰੇ ਸਬੂਤ ਰੱਖਤੇ ਆ, ਸਾਰੀ ਘਟਨਾ ਵੈਸੇ ਵੀ ਵੈਸੇ ਤਾਂ ਵੀਡੀਓ ਹੋ ਚੁੱਕੀ ਆ ਵਾਇਰਲ, ਤਾਂ ਹਰ ਸਾਰੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ, ਸਾਰੇ ਮੀਡੀਆ ਵਾਲੇ, ਤਾਂ ਸਾਰੇ ਮੰਨ ਕੇ ਚਲੋ ਪੱਤਰਕਾਰ, ਜੋ ਵੀ ਆਪਣੇ ਆਰਮੀ ਦੇ ਨੌਜਵਾਨ ਜਾਂ ਕੋਈ ਔਨ ਡਿਊਟੀ ਆ ਜਾਂ ਕੋਈ ਰਿਟਾਇਰਮੈਂਟ ਆ, ਆਪਣੇ ਆਪ ਆਪਣੇ ਸਵਾਲ ਰੱਖੇ, ਆਪਣੇ ਆਪਣੇ ਪੱਖ ਰੱਖੇ ਆ। ਕਹਿਣ ਦਾ ਮਤਲਬ ਕਰਨਲ ਦੇ ਨਾਲ ਸਾਰਾ ਪੰਜਾਬ ਖੜ ਗਿਆ। ਜਿਹੜੀ ਇਹ ਘਟਨਾ ਵਾਪਰਦੀ ਆ, ਜਿਹੜੇ ਚਾਰ ਪੁਲਿਸ ਵਾਲੇ ਸੀ ਤੇ ਐਸਐਸਪੀ ਨਾਨਕ ਸਿੰਘ, ਐਸਐਸਪੀ ਨਾਨਕ ਸਿੰਘ ਪਟਿਆਲਾ, ਜੋ ਪਹਿਲਾਂ ਮਾਨਸਾ ਵੀ ਰਹਿ ਕੇ ਗਿਆ। ਤਾਂ ਹੁਣ ਗੱਲ ਇਹੀ ਆ ਵੀ ਜਿਹੜੀ ਘਟਨਾ ਵਾਪਰੀ ਸੀ, ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਉਲਟਾ ਇਹਨਾਂ ਤੇ ਇਲਜ਼ਾਮ ਲਾ ਰਹੇ ਆ। ਤਾਂ ਇਹ ਜਿਹੜਾ ਇਹਨਾਂ ਦਾ ਇੱਕ ਰਿਸ਼ਤੇਦਾਰ ਆ, ਜਿਹਦਾ ਨਾਂ ਗੁਰਤੇਜ ਸਿੰਘ ਢਿੱਲੋਂ, ਉਹਨੂੰ ਇੱਕ ਧਮਕੀ ਆਉਂਦੀ ਆ ਇਸ ਪੁਲਿਸ ਵਾਲਿਆਂ ਵੱਲੋਂ ਕਹਿ ਲਓ ਜਾਂ ਸਰਕਾਰ ਵੱਲੋਂ ਕਹਿ ਲਓ, ਕੋਈ ਵੀ ਜੇ ਇੱਕ ਸ਼ਖਸ ਦੀ ਧਮਕੀ ਆਉਂਦੀ ਆ, ਉਹ ਕਹਿੰਦੇ ਵੀ ਮੈਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਤੇਰੇ ਤੇ ਤਿੰਨ ਤਰ੍ਹਾਂ ਦੇ ਪਰਚੇ ਪੈਣਗੇ। ਪਹਿਲਾ ਪਰਚਾ ਵੀ ਕਿਤੇ ਵੀ ਧਰਨੇ ਦੇ ਵਿੱਚ ਤੇਰੇ ਤੇ ਜਨਾਨੀ ਦਾ ਪਰਚਾ ਪਊ ਵੀ ਛੇੜਖਾਨੀ ਕੀਤੀ ਇਹਨੇ, ਤੇ ਦੂਜਾ ਪਰਚਾ ਤੇਰੇ ਤੇ ਡਰੱਗਸ ਦਾ ਪਊਗਾ ਵੀ ਤੇਰੀ ਗੱਡੀ 'ਚ ਜਾਂ ਕਿਤੇ ਵੀ ਡਰੱਗਸ ਰੱਖਿਆ ਜਾਊ, ਤਾਂ ਤੀਜਾ ਪਰਚਾ ਜਿਹੜਾ ਤੇਰੇ ਤੇ ਜਿਹੜਾ ਅਸਲਾ ਅਸਲਾ ਆਪਾਂ ਕਹਿੰਦੇ ਨਜਾਇਜ਼ ਅਸਲਾ, ਇਹ ਵੀ ਇਹਦਾ ਵੀ ਪਰਚਾ ਪੈਣਾ ਤੇਰੇ ਤੇ। ਇਹ ਗੁਰਤੇਜ ਸਿੰਘ ਜੋ ਢਿੱਲੋਂ ਆ, ਤਾਂ ਇਸ ਨੂੰ ਸਿੱਧੀ ਚੇਤਾਵਨੀ ਦਿੱਤੀ ਆ ਇਸ ਪੁਲਿਸ ਵੱਲੋਂ। ਇਸ ਪਰਿਵਾਰ ਦਾ ਕਹਿਣਾ ਇਹ ਆ ਵੀ ਅਸੀਂ ਰਾਜਨਾਥ ਰੱਖਿਆ ਮੰਤਰੀ ਨੂੰ ਇੰਨੀ ਕੁ ਜੋ ਉਹਨਾਂ ਨੂੰ ਸਾਰੀ ਗੱਲਬਾਤ ਅਸੀਂ ਆਪਣੇ ਬੰਨਿਓ ਸਵਾਲ ਰੱਖਤੇ ਮੂਹਰੇ ਵੀ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ, ਹੋਰ ਵੀ ਰਿਹਾ, ਹੋ ਵੀ ਰਿਹਾ ਸਾਰਿਆਂ ਦੇ ਸਾਹਮਣੇ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ ਸਾਰਾ ਸਾਰੇ ਲੋਕਾਂ ਕੋਲੇ ਪਹੁੰਚ ਗਈ, ਤੇ ਜਿਹੜੀ ਇਹਨਾਂ ਦੀ ਕੋਈ ਇਹ ਦੱਸਦੇ ਹੈਗੇ ਵੀ ਪੁਲਿਸ ਵਾਲਿਆਂ ਦੀ ਕੁੱਟਮਾਰ ਹੋਈ ਹੈ, ਕੋਈ ਵੀਡੀਓ ਕੋਈ ਇਹਨਾਂ ਦੀ ਆਡੀਓ ਸਾਹਮਣੇ ਨਹੀਂ ਆਈ। ਜੇ ਆਈ ਹੁੰਦੀ ਤਾਂ ਇਹਨਾਂ ਨੇ ਲੋਕਾਂ ਦੇ ਵਿੱਚ ਸਾਂਝੀ ਕਰਨੀ ਸੀ। ਤਾਂ ਹੁਣ ਇਹ ਜਿਹੜਾ ਮਾਮਲਾ ਕੋਰਟ ਦੇ ਵਿੱਚ ਪਹੁੰਚ ਗਿਆ, ਕੋਰਟ ਦੇ ਵਿੱਚ ਇਹ Punjab Police ਝੂਠੀ ਨਜ਼ਰ ਆਈ ਆ, ਕਿਉਂਕਿ ਜਿਹੜਾ ਇਹਨਾਂ ਦਾ ਖੁਦ ਜਿਹੜਾ ਇੱਕ ਵਕੀਲ ਕੀਤਾ ਸੀ, ਖੁਦ ਨੂੰ ਨਹੀਂ ਗੱਲ ਔੜੀ ਵੀ ਮੈਂ ਕੀ ਕਹਿਣਾ। ਇਹਨੇ ਕਿਹਾ ਗਿਆ, ਪਹਿਲਾਂ ਕੋਰਟ ਦਾ ਇੱਕ ਸਵਾਲ ਸੀ, ਤੁਸੀਂ ਕਿਹਾ ਸੀ ਵੀ ਅਣਪਛਾਤੇ ਬੰਦੇ ਆ, ਜਿਹੜੇ ਪੁਲਿਸ ਵਾਲੇ ਵੀ ਅਣਪਛਾਤੇ ਜੀ, ਪਤਾ ਨਹੀਂ ਲੱਗਿਆ ਕੌਣ ਸੀ, ਵੀ ਜਿਹੜੇ ਕਰਨਲ ਸਾਹਿਬ ਨੂੰ ਕੁੱਟ ਕੇ ਕੁੱਟ ਕੇ ਗਏ ਆ। ਤਾਂ ਇਹ ਦੱਸੋ ਵੀ ਹੁਣ ਕਿਵੇਂ ਪਤਾ ਲੱਗ ਗਿਆ ਤੁਹਾਨੂੰ ਵੀ ਇਹ ਇਹ ਪੁਲਿਸ ਵਾਲੇ ਆ? ਤਾਂ ਇਹ ਬਹੁਤ ਵੱਡੀ ਘਟਨਾ ਵਾਪਰੀ ਆ ਪਟਿਆਲਾ ਦੇ ਵਿੱਚ। ਤਾਂ ਹੁਣ ਅੱਜ ਦਾ ਸਮਾਂ ਸੀਐਮ ਭਗਵੰਤ ਮਾਨ ਨਾਲ ਜੋ ਅੱਜ ਫੇਰ ਮੁਲਾਕਾਤ ਹੋਣੀ ਆ, ਉਹਦੇ ਵਿੱਚ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂ, ਕਿਉਂਕਿ ਜਦੋਂ ਕਰਨਲ ਨਾਲ, ਐਡੇ ਵੱਡੇ ਅਫਸਰ ਨਾਲ ਐਡੀ ਵੱਡੀ ਘਟਨਾ ਵਾਪਰ ਸਕਦੀ ਆ, ਜਦੋਂ ਕੁੱਟਮਾਰ ਹੋ ਸਕਦੀ ਹੈ, ਦੱਸੇ ਬਾਵਜੂਦ ਵੀ ਉਹਨਾਂ ਨੇ ਆਇਡੈਂਟੀ ਕਾਰਡ ਦਿਖਾਤਾ ਵੀ ਮੈਂ ਇੱਕ ਕਰਨਲ ਆ, ਮੈਂ ਇੱਕ ਅਫਸਰ ਆ, ਆਰਮੀ ਨੌਜਵਾਨ ਆ। ਪਰ ਇਸ ਪੁਲਿਸ ਵਾਲਿਆਂ ਵੱਲੋਂ ਜਿਹੜਾ ਕਿ ਦੱਸਿਆ ਗਿਆ ਮੀਡੀਆ ਵਾਲਿਆਂ ਨੇ ਵੀ ਇਹ ਸ਼ਰਾਬ ਪੀਤੀ ਹੋਈ ਸੀ, ਇਹਨਾਂ ਨੇ ਉਸ ਦੀ ਗੱਲ ਨਹੀਂ ਸੁਣੀ। ਦੱਸਣ ਦੇ ਬਾਵਜੂਦ, ਜਦੋਂ ਉਹਨਾਂ ਨੇ ਦੱਸਤਾ ਵੀ ਅਸੀਂ ਇੱਕ ਆਰਮੀ ਦਾ ਮੈਂ ਨੌਜਵਾਨ ਆ, ਫਿਰ ਵੀ ਨਹੀਂ ਸੁਣੀ। ਇਹਨਾਂ ਨੇ ਉਲਟਾ ਉਹਨਾਂ ਤੇ ਇਲਜ਼ਾਮ ਲਾਏ ਗਏ, ਕਿਹਾ ਗਿਆ ਵੀ ਇਹ ਸ਼ਰਾਬ ਪੀਂਦੇ ਸੀ। ਜਿਹੜੇ ਇਹ ਪੁਲਿਸ ਵਾਲੇ ਆ, Punjab Police ਵਾਲੇ, ਇਹਨਾਂ ਦਾ ਕਹਿਣਾ ਇਹ ਆ ਵੀ ਗੱਡੀ ਜਿਹੜੀ ਰੋਕੀ ਗਈ ਸੀ, ਇਹਨਾਂ ਦਾ ਕਹਿਣਾ ਇਹ ਹੈਗਾ ਵੀ ਇਹ ਉੱਥੇ ਸ਼ਰਾਬ ਪੀ ਰਹੇ ਸੀ ਕਰਨਲ ਸਾਹਿਬ ਤੇ ਉਹਦਾ ਬੇਟਾ। ਪਹਿਲਾ ਨੰਬਰ ਤਾਂ ਇਹ ਸਰਾਸਰ ਝੂਠ ਆ, ਕਿਉਂਕਿ ਕੋਈ ਇਹਨਾਂ ਦੀ ਵੀਡੀਓ ਆਡੀਓ ਕੋਈ ਵਾਇਰਲ ਨਹੀਂ ਹੋਈ, ਨਾ ਕੋਈ ਸ਼ਰਾਬ ਪੀਂਦਾ ਸੀ। ਤੇ ਦੂਜਾ ਨੰਬਰ ਇਹਨਾਂ ਨੇ ਇਲਜ਼ਾਮ ਲਾਏ ਗਏ ਵੀ ਇਹ ਉੱਥੇ ਕੁੜੀਆਂ ਛੇੜਦੀ ਸੀ। ਰਾਤ ਨੂੰ ਬਾਰਾਂ ਵਜੇ ਕੋਈ ਕੁੜੀਆਂ ਨਹੀਂ ਹੁੰਦੀਆਂ ਕਿਤੇ ਵੀ, ਇਹ ਗਲਤ ਠਹਿਰਾਇਆ ਗਿਆ। ਤਾਂ ਇਹ ਸਿੱਧੇ ਆਪਣੇ ਆਪ ਦੇ ਸਵਾਲਾਂ ਦੇ ਵਿੱਚ ਫਸ ਗਏ। ਤੇ ਇੱਕ ਜਿਹੜਾ ਕਿਹਾ ਵੀ ਸਾਡੀ ਕੁੱਟਮਾਰ ਹੋਈ, ਤਾਂ ਫਿਰ ਜੱਜ ਸਾਹਿਬ ਨੇ ਇਹਨਾਂ ਨੂੰ ਕਿਹਾ, ਜਿਹੜਾ ਇਹਨਾਂ ਦਾ ਵਕੀਲ ਸੀ, ਵੀ ਜਦੋਂ ਕੁੱਟਮਾਰ ਹੋਈ ਆ ਤੁਸੀਂ ਐਫ ਆਈ ਦਰਜ ਕਿਉਂ ਨਹੀਂ ਕੀਤੀ? ਇਹ ਪੁਲਿਸ ਵਾਲਿਆਂ ਨੂੰ ਕਿਹਾ ਗਿਆ ਉਹਨਾਂ ਨੇ ਵੀ ਜਦੋਂ ਤੁਹਾਡੀ ਕੁੱਟਮਾਰ ਹੋਈ ਆ, ਮੈਡੀਕਲ ਹੋਣਾ ਸੀ ਤੁਹਾਡਾ, ਐਫ ਆਈ ਦਰਜ ਕਰਨੀ ਸੀ, ਤੇ ਫਿਰ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਕਿਉਂਕਿ ਇੱਕ ਅਫਸਰ ਆ ਜਾਂ ਕੋਈ ਵੀ ਆ, ਚਾਹੇ ਨਾਰਮਲ ਬੰਦਾ, ਤੁਹਾਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਕੁੱਟਣ ਦਾ। ਤੁਸੀਂ ਪਹਿਲਾਂ ਜਾਂਚ ਕਰੋ ਵੀ ਕੋਈ ਗਲਤ ਕਰ ਰਿਹਾ ਤਾਂ ਤਾਂ ਤੁਸੀਂ ਆਪਣੇ ਬੰਨਿਓ ਇਹ ਜੋ ਐਂਕੁਆਇਰੀ ਕਰਨੀ ਸ਼ੁਰੂ ਕਰ ਸਕਦੇ ਹੋ, ਨਾ ਕਿ ਕਿਸੇ ਨੂੰ ਬੇਵਜ੍ਹਾ ਕੁੱਟੋ ਤੁਸੀਂ। ਇਹਦਾ ਮਤਲਬ ਇਹ ਨਹੀਂ ਜੇ ਤੁਹਾਡੇ ਵਰਦੀ ਪਾਈ ਹੈ, ਲੋਕ ਇੱਜ਼ਤ ਕਰਦੇ ਆ, ਤਾਂ ਤੁਸੀਂ ਕਿਸੇ ਨੂੰ ਵੀ ਕੁੱਟ ਸਕਦੇ ਹੋ। ਇਹ ਬਹੁਤ ਵੱਡੀ ਘਟਨਾ ਵਾਪਰੀ ਆ ਕਰਨਲ ਪਰਿਵਾਰ ਨਾਲ। ਪਰ ਹੁਣ ਗੱਲ ਇਹੀ ਆ ਵੀ ਹਲੇ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਖੁਦ ਜਿਹੜਾ ਹੁਣ ਉਹਨਾਂ ਦੇ ਇੱਕ ਰਿਸ਼ਤੇਦਾਰ ਆ ਜੋ ਗੁਰਤੇਜ ਸਿੰਘ ਢਿੱਲੋਂ, ਉਹਨਾਂ ਦੇ ਜੋ ਸਾਡੂ ਹੈ ਕਰਨਲ ਦੇ, ਤਾਂ ਉਹ ਰਿਸ਼ਤੇਦਾਰ ਵੀ ਹੈ, ਸਾਡੂ ਵੀ ਹੈ ਜੋ, ਤੇ ਉਹਦਾ ਕਹਿਣਾ ਇਹ ਹੈ ਵੀ ਮੈਨੂੰ ਵੀ ਧਮਕੀ ਆ ਰਹੀ ਹੈ, ਤੂੰ ਇਸ ਪਰਿਵਾਰ ਤੋਂ ਸਾਈਡ ਤੇ ਹਟ ਜਾ, ਨਹੀਂ ਤੈਨੂੰ ਕਿਸੇ ਨਾ ਕਿਸੇ ਕੋਈ ਨਾ ਕੋਈ ਪਰਚੇ ਤੇਰੇ ਤੇ ਦਰਜ ਹੋਣਗੇ, ਕਈ ਪਰਚੇ। ਵੀ ਇਹ ਕਿੱਥੋਂ ਦੀ ਇਨਸਾਫੀ ਆ? ਕਿਉਂਕਿ Punjab Police, Punjab ਸਰਕਾਰ ਇਹ ਚਾਰੇ ਪਾਸੋਂ ਫਟਮੂਹੀ ਮਿਲ ਰਹੀ ਹੈ ਇਹਨੂੰ। ਤਾਂ ਜਿਹੜੀ ਹੁਣ ਇਹ ਜੋ ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨੂੰ ਇਨਸਾਫ ਮਿਲੂ ਜਾਂ ਨਹੀਂ ਮਿਲੂ, ਕਿਉਂਕਿ ਇਹ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚ ਗਿਆ ਰਾਸ਼ਟਰਪਤੀ। ਤਾਂ ਜਿਹੜਾ ਹੁਣ ਗੱਲ ਕਰੀਏ ਆਪਾਂ ਰਾਜਨਾਥ ਰੱਖਿਆ ਮੰਤਰੀ ਉਹਦੇ ਤੱਕ ਵੀ ਪਹੁੰਚ ਗਿਆ। ਤੇ ਅੱਜ ਸੀਐਮ ਭਗਵੰਤ ਮਾਨ ਇਸ ਪਰਿਵਾਰ ਦੀ ਮੀਟਿੰਗ ਆ, ਉਹਦੇ ਵਿੱਚ ਦੇਖਣਾ ਇਹ ਬਣਦਾ ਵੀ ਸੁਣਵਾਈ ਹੋਊਗੀ ਜਾਂ ਨਹੀਂ ਹੋਊਗੀ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿਵੇਂ ਕਿ ਆਪਾਂ ਇਸ ਪਰਿਵਾਰ ਦੇ ਹਰ ਵਕਤ ਨਾਲ ਖੜੇ ਆ, ਸਾਰਾ ਮੀਡੀਆ, ਸਾਰਾ ਪੰਜਾਬ। ਅਸੀਂ ਪੁਲਿਸ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਪੁਲਿਸ ਵਾਲੇ ਇੱਕੋ ਜਿਹੇ ਵੀ ਨਹੀਂ ਹੈਗੇ, ਵਿੱਚ ਚੰਗੇ ਵੀ ਆ, ਪਰ ਜੋ ਸੱਚ ਆ ਆਪਾਂ ਤਾਂ ਉਹ ਦਿਖਾਉਣਾਗਾ, ਝੂਠਾ ਆਪਾਂ ਕਿਸੇ ਨੂੰ ਅੱਜ ਤੱਕ ਮੇਰੇ ਚੈਨਲ ਤੋਂ ਕੋਈ ਵੀਡੀਓ ਨਹੀਂ ਪਾਈ। ਆਪਾਂ ਜੋ ਸੱਚਾਈ ਹੁੰਦੀ ਆ ਉਹ ਪੇਸ਼ ਕਰਦੇ ਆ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।